ਬਿੱਤੇ ਕਈ ਦਿਨਾਂ ਤੋਂ ਪਿੰਡ ਚੰਦਪਾਨ ਦਾ ਮਾਮਲਾ মিডিਆ ਦੀਆਂ ਸੁਰਖੀਆਂ ਬਣਿਆ ਹੋਇਆ ਹੈ ਪੁਲਿਸ ਅਤੇ ਸਰਪੰਚ ਪੱਖ ਦੇ ਲੋਕਾਂ ਦੇ ਟਕਰਾ ਵਿਚਾਲੇ ਇੱਕ ਹੋਰ ਧਿਰ মিডিਆ ਦੀਆਂ ਸੁਰਖੀਆਂ ਬਣੀ ਜਿਸ ਦੇ ਹੱਥ ਵਿੱਚ ਬੰਦੂਕ ਸੀ ਅਤੇ ਪੂਰੇ ਘਟਨਾਕ੍ਰਮ ਦੌਰਾਨ ਕਥਿਤ ਹਵਾਈ ਫਾਇਰਿੰਗ ਕੀਤੀ ਜਾ ਰਹੀ ਸੀ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਇਸ ਮਸਲੇ ਨੂੰ ਐਸਸੀ ਵਰਸਸ ਜਨਰਲ ਦਾ ਰੰਗ ਲੈ ਲਿਆ ਹੈ ਅਤੇ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਹੱਕ ਵਿੱਚ ਇੱਕ ਐਕਸ਼ਨ ਕਮੇਟੀ ਬਣੀ ਜਿਸ ਦੇ ਦਬਾਅ ਦੇ ਚਲਦੇ ਪੁਲਿਸ ਨੂੰ ਸਾਰੇ ਪ੍ਰਦਰਸ਼ਨਕਾਰੀ ਬਿਨਾਂ ਸ਼ਰਤ ਰਿਹਾ ਕਰਨੇ ਪਏ ਪਰ ਹੁਣ ਇਸ ਮਾਮਲੇ ਦਾ ਦੂਜਾ ਪਹਿਲੂ ਵੀ ਮੀਡੀਆ ਦੀਆਂ ਸੁਰਖੀਆਂ ਬਣਨ ਲੱਗਾ ਹੈ ਕਿਉਂਕਿ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਦੇ ਟਕਰਾ ਦੌਰਾਨ ਗੋਲੀਆਂ ਚਲਾਉਣ ਵਾਲੇ ਲੋਕਾਂ ਉੱਪਰ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਜਿਸ ਦਾ ਵਿਰੋਧ ਹੁਣ ਐਸਕੇਐਮ ਵੱਲੋਂ ਵੀ ਕੀਤਾ ਜਾ ਰਿਹਾ ਹੈ ਅੱਜ ਕਮਦੂਰ ਸਿੰਘ ਦੇ ਪਰਿਵਾਰ ਸਮੇਤ ਐਸਕੇਐਮ ਨੇ ਇੱਕ ਮੰਗ ਪੱਤਰ ਡੀਆਈਜੀ ਫਰੀਦਕੋਟ ਰੇਂਜ ਨੂੰ ਦੇ ਕੇ ਮੰਗ ਕੀਤੀ ਹੈ ਕਿ ਦੂਜੀ ਧਿਰ ਖਿਲਾਫ ਦਰਜ ਮਾਮਲੇ ਨੂੰ ਰੱਦ ਕਰਕੇ ਦੋਹਾਂ ਤੇ ਰਾਮਚਾਲੇ ਸੁਲਾਹ ਕਰਵਾਈ ਜਾਵੇ ਮੇਰਾ ਨਾਮ ਬਿੱਟੂ ਹੈ ਪਿੰਡ ਚੰਦਪਾਣ ਤੋਂ ਨਾਲੀ ਦਾ ਹੀ ਮਸਲਾ ਸੀਗਾ ਜੀ ਤੇ ਹੋਰ ਕੋਈ ਮਸਲਾ ਨਹੀਂ ਸੀਗਾ ਜੀ ਸਾਡਾ ਵੀ ਪਾਣੀ ਉਸੇ ਨਾਲੀ 'ਚ ਪੈਂਦਾ ਇਹ ਸਾਨੂੰ ਪਾਉਣ ਨਹੀਂ ਦਿੰਦਾ ਕੌਣ ਇਹ ਕੁਲਦੀਪ ਸਰਪੰਚ ਸਾਡਾ ਤਿੰਨ ਚਾਰ ਘਰਾਂ ਦਾ ਪਾਣੀ ਉਸੇ ਨਾਲੀ 'ਚ ਪੈਂਦਾ ਜੇ ਉਹਦੇ 'ਚ ਸਾਫ਼ ਪਾਣੀ ਹੈਗਾ ਅਸੀਂ ਸਰਵੜਾਉਣ ਨੂੰ ਤਿਆਰ ਆਂ ਭੋਰਾ ਵੀ ਸਾਫ਼ ਪਾਣੀ ਨਿਕਲਿਆਵੇ ਤੇ ਅਸੀਂ ਸਰਵੜਾ ਦੇਾਂਗੇ ਉਹ ਸਾਫ਼ ਪਾਣੀ ਦੀਆਂ ਗੱਲਾਂ ਕਰਦਾ ਸਾਫ਼ ਪਾਣੀ 'ਚ ਗੰਦਾ ਪਾਣੀ ਮਿਲਦਾ ਅਸੀਂ ਧੌਣ ਵਢਾ ਦਾਂਗੇ ਜੇ ਉਹ ਸਾਫ਼ ਪਾਣੀ ਪੈਂਦਾ ਹੋਵੇ ਕਿੰਨੇ ਚਿਰ ਤੋਂ ਤੁਹਾਡੇ ਪਾਣੀ ਦਾ ਮਸਲਾ ਚੱਲਦਾ ਇਹ ਤਿੰਨ ਚਾਰ ਮਹੀਨਿਆਂ ਤੋਂ ਚੱਲ ਜਾਂਦਾ ਹੈ ਜਿਸ ਜੜਾ ਹੋਣੇ ਸਾਰਾ ਗੱਲਬਾਤ ਹੋਈ ਐ ਇੱਥੇ ਭਾਈਚਾਰੇ ਦੀ ਕੀ ਗੱਲਬਾਤ ਆ ਜਿਵੇਂ ਕਹਿ ਰਹੇ ਕਿ ਐਸੀਆਂ ਨੂੰ ਕੁਟਮਾਰ ਕੀਤੀ ਆ ਜਾਂ ਜਰਨਲ ਵਰਕ ਨੇ ਕੀਤੀ ਕੀ ਇਹ ਜਹੀ ਕੋਈ ਗੱਲਬਾਤ ਹੈਗੀ ਨਹੀਂ ਭੋਰਾ ਵੀ ਹੀਣੀ ਜੀ ਇਹ ਤਾਂ ਅਸੀਂ ਇਹਨਾਂ ਦੇ ਘਰਾਂ ਚ ਹੀ ਬੈਠੇ ਆ ਜੀ ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਅਸੀਂ ਤਾਂ ਮੰਗ ਕਰਦੇ ਆ ਵੀ ਇਨਸਾਫ ਹੋਣਾ ਚਾਹੀਦਾ ਸਰਪੰਚੀ ਦਾ ਰੌਲਾ ਤਾਂ ਨਹੀਂ ਹੁੰਦਾ ਕੋਈ ਰੌਲਾ ਨਹੀਂ ਜੀ ਜੀ ਨਾਲੀ ਤੁਹਾਡੇ ਬਾਹਰ ਦੇ ਮੂਰਤੀ ਨਾਲ ਦੀ ਹਾਂ ਮੇਰੇ ਬਾਹਰ ਮੂਰਤੀ ਹੈ ਮੇਰੇ ਮਾਰ ਪੂਰੇ ਡੱਗੀ ਬਣੀ ਸੀਗੀ ਉਹ ਬੰਦ ਹੋਈ ਹੋਈ 5 ਫੁੱਟ ਦੀ ਨਾਲੀ ਪੈਂਦੀ ਸੀ ਉਹ ਇਹ ਪੈਣ ਲਈ ਬੰਦ ਹੋਣ ਦਾ ਕਾਰਨ ਕੀ ਆ ਉਸ ਨਾਲੀ ਨੂੰ ਉਹਦਾ ਪਤਾ ਨਹੀਂ ਮਲਵਾ ਮਲਵਾ ਫਸਿਆ ਹੋਇਆ ਉਹਦੇ ਚ ਆਪਦਾ ਪਾਣੀ ਇਹਦਾ ਚੱਲੀ ਜਾਂਦਾ 21 ਸਵਾਸ਼ਣਾ 21 ਅੱਗੇ ਸਾਡੇਆਂ ਸੀਐਸਐਲ ਵਿੱਚ ਆਪਦੇ ਹੀ ਮੰਗੇ ਹੀ ਰੱਖੇ ਹੋਏ ਨੇ ਕਿ ਜੇ ਉਹਨਾਂ ਤੇ ਉਹਨਾਂ ਦੇ ਪਰਚੇ ਹੁਣ ਰੱਦ ਕੀਤੇ ਗਏ ਐ ਤੇ ਸਾਡੇ ਤੇ ਪਰਚੇ ਅਸੀਂ ਇਹ ਕੁੱਛ ਨਾਏ ਐ ਵੀ ਸਾਡੇ ਤੇ ਪਰਚੇ ਜਿਹੜੇ ਤੁਸੀਂ ਪਾਏ ਐ ਇਹ ਕਦੋਂ ਰੱਦ ਕਰਦੇ ਹੋ ਜਾਂ ਇਹ ਇਹ ਹੋਈ ਨਹੀਂ ਸੀ ਜੀ ਉਹਦੇ ਦੇ ਪਰਚੇ ਇਸੇ ਪੁਆਇੰਟ ਤੇ ਅਸੀਂ ਅੱਜ ਇੰਨਾ ਤਾਂ ਪੁੱਛਣ ਆਏ ਹਾਂ ਕਿ ਕਾਰਨ ਕੀ ਰਿਹਾ ਹੈਗਾ ਗੋਲੀ ਚੱਲਣ ਦਾ ਜਾਂ ਤੁਹਾਡੇ ਤੇ ਮੁਕਾਦਮਾ ਦਰਜ ਹੋਣ ਦਾ ਕੀ ਪੂਰਾ ਅਸਲ ਕੀ ਵਾਕਿਆ ਕੀ ਹੋਇਆ ਸੀ ਜੀ ਸਰ ਕਾਰਨ ਤਾਂ ਹੁਣ ਸਿਰਫ ਇੱਕ ਛੋਟਾ ਜਿਹਾ ਨਾਲੀ ਦਾ ਮੁੱਦਾ ਹੀ ਸੀਗਾ ਹੋਰ ਇਹਨੂੰ ਤਾਂ ਕਾਰਨ ਤਾਂ ਇਹਨੂੰ ਬਣਾਇਆ ਗਿਆ ਕਾਰਨ ਤਾਂ ਵੈਸੇ ਕੁਝ ਵੀ ਨਹੀਂ ਸੀਗਾ ਕਾਰਨ ਇਹ ਕੋਈ ਕੋਈ ਵੱਡੀ ਗੱਲ ਨਹੀਂ ਹੋਈ ਸੀ ਪਿੰਡ 'ਚ ਨਾਲੀਆਂ ਦੇ ਮੁੱਦੇ ਤਾਂ ਅਕਸਰ ਆਪਣੇ ਪਿੰਡਾਂ 'ਚ ਹੁੰਦੇ ਰਹਿੰਦੇ ਐ ਇਹ ਤਾਂ ਮੁੱਦਾ ਬਣਾਇਆ ਗਿਆ ਤਾਂ ਬਸ ਇਹਨੂੰ ਗੱਲ ਨੂੰ ਭੜਕਾਉਣ ਵਾਸਤੇ ਕਿਦਰੇ ਇਸ ਗੱਲ ਨੂੰ ਰੂਪ ਹੀ ਹੋਰ ਦਿੱਤਾ ਗਿਆ ਵੀ ਕਿਤੇ ਗਰੀਬ ਹੈ ਅਮੀਰ ਹੈ ਇਸ ਗੱਲ ਵਿੱਚ ਇਹਨਾਂ ਨੂੰ ਜਿਆਦਾ ਜਾਣ ਕੇ ਉਲਝਾਇਆ ਗਿਆ ਜਾਤੀਵਾਦ ਦਾ ਹੀ ਬਣਾ ਦਿੱਤਾ ਗਿਆ ਐਵੇਂ ਕੋਈ ਜਾਤੀਵਾਦੀ ਸ਼ਬਦ ਬੋਲੇਗੇ ਜਾਤੀ ਸੂਚਕ ਸ਼ਬਦ ਬੋਲੇਗੇ ਸੀ ਇੱਥੇ ਕੀ کیا ਗਿਆ ਸੀ ਨਹੀਂ ਨਹੀਂ ਐਜੇ ਕੋਈ ਵੀ ਕਰਨੀ ਸੀ ਹੋਈ ਜਦੋਂ ਕੋਈ ਤੁਹਾਡੇ ਘਰੇ ਆਉਂਦਾ ਹੈ ਕੋਈ 50 ਬੰਦੇ 70 ਬੰਦੇ ਤੁਹਾਡੇ ਘਰੇ ਕੋਈ ਆਉਂਦੇ ਆ ਬਾਹਰ ਚ ਤੁਹਾਡੇ ਚ ਲਲਕਰੇ ਮਾਰ ਰਹੇ ਆ ਆਪਾਂ ਕੋਈ ਐਂ ਤਾਂ ਵੇਖਣ ਨਹੀਂ ਪਹਿਲੋ ਆਪਾਂ ਨੂੰ ਕੋਈ ਐ ਨਹੀਂ ਸੀ ਕੋਈ ਆਈਡੀਆ ਵੀ ਆਪਾਂ ਇਸ ਗੱਲ ਤੇ ਬੈਠੇ ਸੀਗੇ ਵੀ ਕੋਈ ਆਪਾਂ ਨੂੰ ਕੋਈ ਜਾਤੀਵਾਦ ਦਾ ਕੋਈ ਕੋਈ ਕੁਝ ਹੋ ਰਿਹਾ ਬਾਹਰ ਆਪਾਂ ਸਿਰਫ ਐਂ ਦੇਖਣ ਗਏ ਆ ਬੰਦੇ ਕੌਣ ਐ ਲਲਕਰੇ ਕੌਣ ਮਾਰ ਰਿਹਾ ਜੇ ਤੁਹਾਨੂੰ ਕੋਈ ਆਪਕੇ ਸ਼ਬਦ ਬੋਲ ਰਹੇ ਆ ਉਹ ਬੋਲ ਰਿਹਾ ਤੇ ਗੁੱਸਾ ਅਕਸਰ ਇਨਸਾਨ ਆਪਾਂ ਵੀ ਗੁੱਸੇ ਚ ਤਾਂ ਆਪਾਂ ਵੀ ਉਹਨਾਂ ਨੂੰ ਆਖੀਏ ਵੀ ਕੀ ਗੱਲ ਆ ਤੁਸੀਂ ਸਾਡੇ ਬਾਹਰ ਚ ਇਹ ਸਭ ਕੁਝ ਕਿਉਂ ਕਰ ਰਹੇ ਹੋ ਹਾਂਜੀ ਇਸ ਪੂਰੇ ਮਾਮਲੇ ਚ ਫੇਲਿਅਰ ਕਿਦਾ ਮੰਨਦੇ ਫੇਲਿਅਰ ਤਾਂ ਇਹ ਹੁਣ ਪ੍ਰਸ਼ਾਸਨ ਹੁਣ ਸਭ ਕੁਝ ਸਾਰਿਆਂ ਦੀ ਅੱਖਾਂ ਦੇ ਸਾਹਮਣੇ ਹੀ ਹੈ ਜਿਹੜਾ ਕੁਝ ਵੀ ਇੱਥੇ ਹੋ ਰਿਹਾ ਹੈ ਹੁਣ ਇਹਨੂੰ ਐਡਾ ਮੁੱਦਾ ਤਾਂ ਨਾ ਤਾਂ ਬਣਨ ਦਿੱਤਾ ਜਿਹਾ ਅੱਜ ਦਾ ਸੀਗਾ ਜੋ ਕੁਝ ਉਹਨਾਂ ਬਾਰੇ ਬੁਖਾਇਆ ਗਿਆ ਵੀ ਜਾਤੀਵਾਦ ਦਾ ਕਿਹਾ ਗਿਆ ਆ ਸਾਡੇ ਨਾਲ ਪਰਵਾਹ ਹੈ ਇਹ ਵੀ ਉਧਰ ਹੈਗੇ ਆ ਉਹਨਾਂ ਦੇ ਥੋੜੇ ਚਾਰ ਪੰਜ ਪਰਿਵਾਰ ਕਰੀ ਪਰਿਵਾਰ ਵੀ ਹੈਗੇ ਆ ਉਹਨਾਂ ਨੇ ਉਹ ਵੀ ਹੁਣ ਸਾਡੇ ਨਾਲ ਨੇ ਜੇ ਜਾਤੀਵਾਦ ਦਾ ਮੁੱਦਾ ਹੁੰਦਾ ਤੇ ਫਿਰ ਉਹ ਸਾਡੇ ਨਾਲ ਕਿਉਂ ਖੜੇ ਹੁੰਦੇ ਜੇ ਅਸੀਂ ਉਹਨਾਂ ਦੇ ਉਹ ਨਾਲੀ ਦਾ ਮਸਲਾ ਹੱਲ ਕਰਨ ਵਾਸਤੇ ਆਖੇ ਸਾਡਾ ਤਾਂ ਕੋਈ ਪਾਣੀ ਦਾ ਉਧਰ ਨਾ ਤਾਂ ਨਿਕਾਸ ਸੀਗਾ ਜਿਹੜਾ ਕੋਈ ਸਾਡਾ ਅਸੀਂ ਉਹਨਾਂ ਨੂੰ ਆਖਣ ਗਏ ਸੀਗੇ ਇਹ ਚਾਰ ਪੰਜ ਪਰਿਵਾਰ ਸਾਡੇ ਕੋਲੇ ਕਾਫੀ ਟਾਈਮ ਦੇ ਹੁੰਦੇ ਸੀਗੇ ਤੁਸੀਂ ਗੱਲ ਕਰੋ ਉਹਨਾਂ ਨਾਲ ਵੀ ਚੱਲ ਸਾਡਾ ਮੁੱਦਾ ਹੱਲ ਕਰਾਇਆ ਜਾਵੇ ਹੋਰ ਤਾਂ ਇਹ ਚ ਕੋਈ ਵੀ ਐ ਹੈ ਨਹੀਂ ਸੀਗਾ ਵੀ ਕੋਈ ਅਸੀਂ ਜਾਤੀਵਾਦ ਨੂੰ ਖੜਕਾਉਣ ਵਾਸਤੇ ਗਏ ਤੇ ਇਹ ਕੰਮ ਕਰ ਰਹੇ ਸੀ ਦੇਖੋ ਜੀ ਮੰਗਾ ਤਾਂ ਜੋ ਚੰਦਪਾਨ ਦਾ ਮਸਲਾ ਪਿਛਲੇ ਦਿਨ ਮੰਦਪਾਂਗੀ ਘਟਣਾ ਜੋ ਚੰਦਪਾਨ ਪਿੰਡ ਦੇ ਵਿੱਚ ਵਾਪਰੀ ਹੈ ਉਹ ਕਾਫੀ ਚਰਚਾ ਦੇ ਵਿੱਚ ਪਿਛਲੇ ਦਿਨੀ ਰਹੀ ਹੈ ਉਹ ਚੱਲ ਰਹੀ ਹੈ। ਔਰ ਕੁਝ ਜੋ ਸ਼ਰਾਰਤੀ ਲੋਕ ਜਾਂ ਸਰਕਾਰਾਂ ਕਹਿ ਲਈਏ ਗਲਤ ਤਰੀਕੇ ਦੇ ਨਾਲ ਜੋ ਸਾਡਾ ਜ਼ਿੰਮੇਵਾਰਾਂ ਦਾ ਔਰ ਗਰੀਬ ਪਰਿਵਾਰਾਂ ਦਾ ਜੋ ਅਸੀਂ ਹਮੇਸ਼ਾ ਜੁਗਾ ਜੁਗਾ ਤੋਂ ਇਕੱਠੇ ਰਹਿਣੇ ਔਰ ਇਕੱਠੇ ਰਹਿਣਾ ਉਹਨਾਂ ਨੇ ਜੋ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਔਰ ਤੂਲ ਦਿੱਤਾ ਹੋਇਆ ਇਸ ਨੂੰ ਅੱਜ ਦੀ ਜੋ ਸਾਡੀ ਮੀਟਿੰਗ ਦਾ ਮੈਂ ਵੀ ਆ ਵੀ ਅਸੀਂ ਕਿਸੇ ਵੀ ਜਥੇਬੰਦੀ ਦੇ ਜੋ ਜਥੇਬੰਦੀਆਂ ਕੰਮ ਕਰ ਰਹੀਆਂ ਅਸੀਂ ਉਹਨਾਂ ਦੇ ਖਿਲਾਫ ਜਾਂ ਉਹਨਾਂ ਪਰ ਜੋ ਪਰਿਵਾਰ ਦੂਸਰੇ ਪਰਿਵਾਰ ਜੋ ਇਹਨਾਂ ਦਾ ਰੌਲਾ ਚੱਲ ਰਿਹਾ ਹੈ ਅਸੀਂ ਕਿਸੇ ਪਰਿਵਾਰ ਦੇ ਖਿਲਾਫ ਨਹੀਂ ਆਦਰਵਾਇਜ਼ ਅਸੀਂ ਤਾਂ ਉਦੋਂ ਜਿਆਦਾ ਦੂਸਰੀ ਧਿਰ ਦੇ ਪਰਚਾ ਦਰਜ ਨਹੀਂ ਹੋਇਆ ਸੀਗਾ ਅਸੀਂ ਉਦੋਂ ਐਸਐਸਪੀ ਸਾਹਿਬ ਨੂੰ ਮਿਲੇ ਸੀ ਮੈਡਮ ਨੂੰ ਪ੍ਰਤੀਗਿਆ ਜਨ ਨੂੰ ਔਰ ਅਸੀਂ ਕਿਹਾ ਸੀਗਾ ਵੀ ਅਸੀਂ ਰਾਜੀਨਾਮਾ ਕਰਾਉਣਾ ਚਾਹੁੰਦੇ ਐਸਕੇਐਮ ਵੱਲੋਂ ਸਾਡਾ ਮਾਨ ਆ ਵੀ ਅਸੀਂ ਰਾਜੀਨਾਮਾ ਇਹਨਾਂ ਦਾ ਦੋਵਾਂ ਪਰਿਵਾਰਾਂ ਦਾ ਹੋਣਾ ਚਾਹੀਦਾ ਤਾਂ ਉਹਨਾਂ ਨੇ ਕਿਹਾ ਤੁਸੀਂ ਕਰਾਓ ਤੇ ਅਸੀਂ ਕਿਹਾ ਤੁਹਾਡਾ ਰੋਲ ਹੋਣਾ ਚਾਹੀਦਾ ਵੀ ਜੋ ਬੰਦੇ ਤੁਸੀਂ ਗ੍ਰਿਫਤਾਰ ਕੀਤੇ ਪਹਿਲਾਂ ਕਾਫੀ ਬੰਦੇ ਗ੍ਰਿਫਤਾਰ ਕੀਤੇ ਉਹਨਾਂ ਨੂੰ ਛੱਡੋ ਉਹਨਾਂ ਤੇ ਜੋ ਪਰਚਾ ਕੋਈ ਕਾਰਵਾਈ ਕੀਤੀ ਹੈ ਉਹਨੂੰ ਕੈਂਸਲ ਕਰੋ ਤਾਂ ਇਹ ਜਿਹੜਾ ਰਾਜੀਨਾਮਾ ਹੋ ਸਕਦਾ ਜੇ ਲੋਕ ਅੰਦਰ ਬੈਠੇ ਆ ਤੇ ਅਸੀਂ ਰਾਜੀਨਾਮੇ ਦੀ ਗੱਲ ਕਿਵੇਂ ਚਲਾ ਸਕਦੇ ਆ ਉਹਨਾਂ ਨੇ ਕਿਹਾ ਤੁਸੀਂ ਰੁਕੋ ਦੋ ਦਿਨ ਅਸੀਂ ਇਸ ਪਾਸੇ ਤੁਸੀਂ ਗੱਲਬਾਤ ਸ਼ੁਰੂ ਕਰੋ ਤਾਂ ਆਪਾਂ ਇਹ ਗੱਲ ਪਾਸੇ ਇਸੇ ਪਾਸੇ ਲਾਉਣੀ ਹੈ ਪਰ ਕੀ ਹੋਇਆ ਉਹ ਨਾਲ ਦੀ ਨਾਲ ਹੀ ਪਤਾ ਲੱਗਾ ਵੀ ਉਹਨਾਂ ਉਹ ਗਲਤੀ ਉਹਨਾਂ ਨੇ ਮੰਨ ਲਈ ਉਹ ਗਲਤੀ ਵਧੀਆ ਕੀਤੀ ਕਿ ਉਹਨਾਂ ਪਰਿਵਾਰਾਂ ਨੂੰ ਫ੍ਰੀ ਕਰਤਾ ਛੱਡ ਦਿੱਤਾ ਬਿਨਾਂ ਸ਼ਰ ਇਸ ਸਕੀਮ ਨੂੰ ਬਹੁਤ ਵਧੀਆ ਸਮਝਦੇ ਆ ਵਧੀਆ ਕਦਮ ਸੀਗਾ ਪ੍ਰਸ਼ਾਸਨ ਦਾ ਪਰ ਨਾਲ ਦੀਆਂ ਦੂਸਰੇ ਪਰਿਵਾਰਾਂ ਤੇ ਜਿਹੜਾ ਹੈਗਾ ਦੂਸਰੀ ਤਰ ਸੀਗੀ ਉਹਨਾਂ ਦੇ ਪਰਚਾ ਦਰਜ ਕੀਤਾ ਗਿਆ ਹੁਣ ਜੋ ਸਾਡੀ ਰਾਜਨਾਮੇ ਦੀ ਗੱਲ ਹੈ ਅਸੀਂ ਪਹਿਲਾਂ ਸ਼ੁਰੂ ਕੀਤੀ ਸੀ ਰਾਜਨਾਮਾ ਕਰਵਾਉਣਾ ਹੈਗਾ ਤਾਂ ਉਹ ਰਾਜਨਾਮਾ ਤਾਂ ਹੀ ਹੋਊਗਾ ਨਾ ਦੂਜੀ ਤਰ ਤੇ ਵੀ ਜੋ ਪਰਚਾ ਦਰਜ ਕੀਤੇ ਹੈਗੇ ਆ ਉਹਨੂੰ ਰੱਦ ਕੀਤਾ ਜਾਵੇ ਤਾਂ ਹੀ ਬੈਠ ਕੇ ਜਿਹੜਾ ਇਹ ਸਭ ਕੁਝ ਹੋ ਸਕਦਾ ਸੋ ਅਸੀਂ ਸਾਡੀ ਅੱਜ ਦੀ ਮੇਨ ਜੋ ਮੀਟਿੰਗ ਹੈਗੀ ਆ ਇਸ ਸਕੀਮ ਦੀ ਸਾਡੇ ਕਾਫੀ ਸਾਥੀ ਆ ਜਾਈ ਸਕੇ ਪਿਓ ਜੋ ਸਾਡਾ ਕੋਈ ਧਰਨਾ ਚੱਲ ਰਿਹਾ ਹੈਗਾ ਉਧਰ ਗਏ ਹੋਏ ਨੇ ਸਾਡੀ ਅੱਜ ਦੀ ਜਿਹੜੀ ਮੰਗ ਮੇਨ ਪ੍ਰਸ਼ਾਸਨ ਤੋਂ ਉਹੀ ਹੈਗੀ ਆ ਕਿ ਦੂਜੀ ਤਰਫੋਂ ਵੀ ਜਿਹੜਾ ਪਰਚੇ ਦਰਜ ਕੀਤੇ ਆ ਉਹਨਾਂ ਨੂੰ ਰੱਦ ਕੀਤਾ ਜਾਵੇ ਔਰ ਪਿੰਡ ਦੇ ਵਿੱਚ ਦੋਹਾਂ ਤਰਾਹ ਦੇ ਮੋਦਵਾਰ ਬੰਦੇ ਲੈ ਕੇ ਉਹਨਾਂ ਦੀਆਂ ਡਿਊਟੀਆਂ ਲਾ ਕੇ ਇਹਨਾਂ ਦੋਹਾਂ ਪਰਿਵਾਰਾਂ ਨੂੰ ਨੇੜੇ ਕੀਤਾ ਜਾਵੇ ਤਾਂ ਜੋ ਇਕੱਠੇ ਰਹਿ ਸਕਣ ਕਿਉਂਕਿ ਸਾਰੀ ਉਮਰ ਇਕੱਠੇ ਰਹਿਣਾ ਹੈ ਜੇ ਇਹਨਾਂ 'ਚ ਫਰਕ ਪਿਆ ਰਿਹਾ ਤਾਂ ਉਹਦੇ ਕੋਲੋਂ ਅੱਡਾ ਕੋਈ ਨੁਕਸਾਨ ਕਿਸੇ ਹੋਰ ਹੋ ਸਕਦਾ ਹੈਗਾ ਸੋ ਇਸੇ ਕਰਕੇ ਅੱਜ ਦੀ ਸਾਡੀ ਮੀਟਿੰਗ ਸੀਗੀ ਔਰ ਜੇ ਪ੍ਰਸ਼ਾਸਨ ਇਹ ਗੱਲ ਤੇ ਗੌਰ ਨਹੀਂ ਕਰਦਾ ਤਾਂ ਅਸੀਂ ਅਗਲੀ ਮੀਟਿੰਗ ਜਿਹੜੀ ਦੁਆਰਾ ਫੇਰ ਇਸ ਕੇਮ ਦੀ ਕਰਾਂਗੇ ਉਸ ਤੇ